ਸਾਧੂ ਸਿੰਘ ਧਰਮਸੋਤ 64 ਕਰੋੜ ਖਾ ਗਿਆ ਇਹ।
ਬੜਾ ਬਾਦਲ ਠੀਕ ਦਾ, ਬੜਾ ਬਾਦਲ ਠੀਕ ਦਾ, ਉਹਨੇ ਸਾਰਾ ਕੁਝ ਕਰਿਆ ਉਹਨੇ।
ਕੈਪਟਨ ਤਾਂ ਤੁਹਾਡੇ ਏਰੀਆ ਦਾ ਸੀਗਾ, ਫਿਰ ਵੀ ਨਹੀਂ ਕੁਝ ਕਰਿਆ।
ਇਹਨੇ ਕੁਝ ਨਹੀਂ ਕਰਿਆ ਹੈਗਾ।
ਕਿ ਹੁਣ ਉਹਨਾਂ ਨੇ ਕੀ ਲੁੱਟਿਆ ਨਹੀਂ? ਉਹ ਵੀ ਤਾਂ ਲੁੱਟ ਹੀ ਰਹੇ ਨੇ, ਹੋਰ ਕੀ ਕਰ ਰਹੇ ਨੇ?
ਭਗਵੰਤ ਮਾਨ ਡਰਦਾ ਹੀ ਆ, ਹੋਰ ਕੀ ਡਰ ਰਿਹਾ, ਉਹ ਤਕੜੀਆਂ ਪਾਰਟੀਆਂ ਨੇ ਮਰਾ ਦੇਣਗੇ ਉਹਨੂੰ।
ਸੁਖਬੀਰ ਬਾਦਲ ਫਿਰ ਸਹੀ ਕਹਿੰਦਾ ਵੀ ਜੋ ਕੁਝ ਵੀ ਵਿਕਾਸ ਹੋਇਆ ਸਾਡੀ ਸਰਕਾਰ 'ਚ ਹੋਇਆ।
ਨਹੀਂ, ਉਹ ਤਾਂ ਸਹੀ ਗੱਲ ਹੈ ਜੀ, ਇਹ ਮੰਨਣਾ ਪਊਗਾ।
ਜਾਂ ਤਾਂ ਉਹਨਾਂ ਜਾਂ ਸਬੂਤ ਮਿਲ ਗਏ, ਉਹਨਾਂ ਦੀ ਜਾਇਦਾਦ ਕੁਰਕ ਕਰਨਾ। ਉਹ ਹੁਣ 150 ਕਿੱਲਾ ਇਹਦਾ ਇੱਥੇ ਸੰਢੌਰੇ ਕੋਲ ਆ।
ਸਰਕਾਰਾਂ ਨਹੀਂ ਹੋਣ ਦਿੰਦੀਆਂ, ਫੈਕਟਰੀਆਂ ਹੀ ਬੰਦ ਕਰ ਦੇਣ, ਆਪੇ ਬੰਦ ਹੋ ਜੂ।
ਪ੍ਰੋਗਰਾਮ ਰੌਣਕ ਸੱਥਾਂ ਦੀ ਤਹਿਤ ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਜ਼ਿਲ੍ਹਾ ਦੇ ਪਿੰਡ ਆਨੰਦਪੁਰ ਕੇਸ਼ੋਂ, ਜਿੱਥੇ ਬਹੁਤ ਸਾਰੇ ਬਜ਼ੁਰਗ ਨੇ ਜਿਹੜੇ ਉਹ ਸੱਥ ਦੇ ਵਿੱਚ ਬੈਠੇ ਨੇ। ਗੱਲਬਾਤ ਕਰਾਂਗੇ ਕਿ ਨਵੀਂ ਸਰਕਾਰ ਨੂੰ ਕਿਵੇਂ ਦੇਖਦੇ ਨੇ ਤੇ ਪਿਛਲੀਆਂ ਸਰਕਾਰਾਂ ਦੇ ਬਾਰੇ ਇਹਨਾਂ ਦੀ ਕੀ ਰਾਏ ਹੈ। ਕੀ ਨਾਮ ਹੈ ਜੀ?
ਲਾਭ ਸਿੰਘ।
ਅੰਕਲ ਜੀ, 2 ਸਾਲ ਹੋਣੇ ਵਾਲੇ ਨੇ ਮਾਨ ਸਰਕਾਰ ਨੂੰ, ਲੋਕਾਂ ਨੇ ਬੜੇ ਚਾਅ ਨਾਲ ਚੁਣੀ ਸੀ ਵੀ ਨਵੀਂ ਪਾਰਟੀ ਦੇਖਣੀ ਹੈ ਕੋਈ, ਹੈਨਾ? ਤੇ 2 ਸਾਲ ਦੇ ਵਿੱਚ ਕੀ ਲਾਭ ਮੰਨਦੇ ਹੋ, ਕੰਮ ਕਾਰ ਵਧੀਆ ਹੋਏ ਨੇ?
ਨਾ ਜੀ, ਕੋਈ ਨਹੀਂ ਹੋ ਰਿਹਾ।
ਉਹ ਕਿਵੇਂ?
ਦੇਖ ਲਓ, ਜਿਹੜੇ ਨਾਲੀਆਂ ਗਲੀਆਂ ਬਾਰੇ ਜ਼ੋਰ ਲਾ ਰੱਖਿਆ ਜੀ, ਇੱਥੇ ਕੋਈ ਸੜਕ ਨਹੀਂ ਬਣੀ। ਆ ਤੁਸੀਂ ਜਾ ਕੇ ਦੇਖੋਗੇ ਅਨੰਦਪੁਰ ਕੇਸੋ ਤੋਂ ਫਗਨ ਮਾਜਰੇ ਤੱਕ ਬੁਰਾ ਹਾਲ ਹੋਇਆ ਪਿਆ ਸੜਕ ਦਾ। ਨਾ ਕੋਈ ਰਿਪੇਅਰ ਆ, ਨਾ ਕੋਈ ਗੌਰ ਆ। ਹੁਣ ਇੱਥੇ ਚਾਰ ਪੰਜ ਸਕੂਲ ਨੇ ਜੀ, ਉਹ ਸਕੂਲਾਂ ਦੇ ਨਾਲ ਜੇ ਆਪਾਂ ਜਾ ਕੇ ਦੇਖੀਏ ਤਾਂ ਇੰਨਾ ਬੁਰਾ ਹਾਲ ਆ ਸੜਕਾਂ ਦਾ, ਬਹੁਤ ਹੀ ਜ਼ਿਆਦਾ।
ਇਹਦਾ ਮਤਲਬ ਸੁਖਬੀਰ ਬਾਦਲ ਫਿਰ ਸਹੀ ਕਹਿੰਦਾ ਵੀ ਜੋ ਕੁਝ ਵੀ ਵਿਕਾਸ ਹੋਇਆ ਸਾਡੀ ਸਰਕਾਰ 'ਚ ਹੋਇਆ।
ਨਹੀਂ, ਉਹ ਤਾਂ ਸਹੀ ਗੱਲ ਹੈ ਜੀ, ਇਹ ਮੰਨਣਾ ਪਊਗਾ ਵੀ ਸਹੀ ਗੱਲ ਆ। ਵੀ ਹੁਣ ਇਸ ਤੇ ਦੇਖਦੇ ਆ, ਤੁਸੀਂ ਕਿਸੇ ਮਰਜ਼ੀ ਰੋਡ ਨੂੰ ਚਲੇ ਜਾਓ, ਕੋਈ ਰੋਡ ਇਹੋ ਜਿਹਾ ਹੈ ਨਹੀਂ ਵੀ ਜਿਹੜਾ ਸਾਫ਼ ਹੋਵੇ। ਇੱਧਰ ਨੂੰ ਇੱਥੋਂ ਅਨੰਦਪੁਰ ਕਿਸੇ ਤੋਂ ਹੱਲਤ ਵਾਲੀ ਨੂੰ ਵਗ ਜਾਓ, ਉੱਥੇ ਵੀ ਇਹੀ ਹਾਲ ਆ। ਨਾ ਕਿਸੇ ਪਾਸੇ ਮਿੱਟੀ ਲੱਗੀ ਹੋਈ ਆ ਨਾ ਉਹ। ਤੁਸੀਂ ਜਾ ਕੇ ਜੇ ਦੇਖੋਗੇ ਤਾਂ ਬੁਰਾ ਹਾਲ ਹੈ। ਮੈਂ ਕਿਹਾ ਵੀ ਜੇ ਗਿਰ ਜੇ ਉੱਥੇ ਬੰਦਾ ਰਾਤ ਨੂੰ ਜਾਂ ਦਿਨੇ ਵੀ ਕੋਈ ਗੱਡੀ ਉਤਰ ਜੇ ਤਾਂ ਚੜ੍ਹ ਨਹੀਂ ਸਕਦੀ ਮੁੜ ਕੇ।
ਇਹ ਜਿਹੜੇ ਲਿੰਕ ਰੋਡ ਹੁੰਦੇ ਨੇ, ਇਹ ਐਮਐਲਏ ਨੇ ਕਰਵਾਉਣੇ ਹੁੰਦੇ ਨੇ ਅੱਗੋਂ। ਤੁਹਾਡਾ ਜਿਹੜਾ ਐਮਐਲਏ ਆ, ਪਹਿਲਾਂ ਕੁਝ ਨਹੀਂ ਹੋਇਆ?
ਕੁਛ ਵੀ ਨਹੀਂ ਹੋਇਆ ਜੀ, ਜਮੀ ਨਹੀਂ ਕੁਛ ਹੋਇਆ।
ਠੀਕ ਹੈ। ਤੇ ਮਤਲਬ ਜਿਵੇਂ ਗੱਲ ਕੀਤੀ ਜਾਵੇ, ਤੁਸੀਂ ਪਿਛਲੀਆਂ ਸਰਕਾਰਾਂ ਦਾ ਗੱਲ ਕੀਤੀ ਹੈ, ਉਹਨਾਂ ਦੇ ਵੇਲੇ ਤੁਸੀਂ ਦੱਸਦੇ ਹੋ ਵੀ ਕੰਮਕਾਰ ਹੋਏ ਨੇ, ਪਰ ਮਾਨ ਸਰਕਾਰ ਕਹਿੰਦੀ ਵੀ ਉਹਨਾਂ ਨੇ ਪਹਿਲਾਂ ਧੋਖਾ ਕੀਤਾ ਪੰਜਾਬ ਨਾਲ, ਪੰਜਾਬ ਲੁੱਟਿਆ ਹੀ ਹੈ। ਫਿਰ ਭਗਵੰਤ ਮਾਨ ਕਿਉਂ ਕਹਿੰਦੇ ਨੇ ਇਹ?
ਕਿ ਹੁਣ ਉਹਨਾਂ ਨੇ ਕੀ ਲੁੱਟਿਆ ਨਹੀਂ? ਉਹ ਵੀ ਤਾਂ ਲੁੱਟ ਹੀ ਰਹੇ ਨੇ, ਹੋਰ ਕੀ ਕਰ ਰਹੇ ਨੇ? ਜਦੋਂ ਕਿਸੇ ਪਾਸੇ ਵਿਕਾਸ ਨਹੀਂ ਹੋ ਰਿਹਾ, ਤੁਸੀਂ ਵਿਕਾਸ ਦਾ ਰੌਲਾ ਪਾਉਂਦੇ ਹਾਂ, ਅਸੀਂ ਇਹ ਕਰਦੇ ਹਾਂ, ਉਹ ਕਰਦੇ ਹਾਂ, ਕਿਹੜਾ ਦਿਖਾਓ ਕਿੱਥੇ ਕਰਿਆ ਇਹਨਾਂ ਨੇ?
ਮਤਲਬ ਜੇ ਸਰਕਾਰਾਂ ਗਲੀਆਂ ਨਾਲੀਆਂ ਦੀ ਬੈਠੀਆਂ ਨੇ ਅਜੇ ਵੀ, ਤੁਹਾਨੂੰ ਵੀ ਮਤਲਬ ਸਮੱਸਿਆ ਗਲੀ ਨਾਲੀ ਦੀ ਹਜੇ, ਫਿਰ ਮਤਲਬ ਬਾਕੀ ਰੁਜ਼ਗਾਰ ਗੁਰੂ ਉਹ ਕਿਵੇਂ ਮਿਲੇਗਾ?
ਨਹੀਂ ਹੈ ਜੀ, ਕੁਛ ਵੀ ਨਹੀਂ ਹੈ। ਦਿਖਾ ਦਿਓ ਕਿਸੇ ਪਾਸੇ ਕਿਸੇ ਨੂੰ ਨੌਕਰੀ ਮਿਲੀ ਹੋਵੇ। ਕਿਸੇ ਨੂੰ ਕਹਿ ਦਿੰਦੇ ਆ ਨਰਸ ਬਣਾਤੇ ਜੀ, ਇਹ ਬਣਾਤਾ, ਜੋ ਕਰਤੇ। ਦੇਖੋ ਤੁਸੀਂ ਪਿੰਡ ਦੇ ਵਿੱਚ ਆ ਕੇ ਦੇਖੋ, ਕੁਛ ਵੀ ਨਹੀਂ ਹੈਗਾ।
ਬੁਰਾ ਹਾਲ ਆ ਸਾਡੇ ਤਾਂ ਜੀ।
ਠੀਕ ਹੈ।
ਇੱਥੇ ਇੱਕ ਟੋਭਾ ਬਣਿਆ ਹੋਇਆ ਛੱਪੜ, ਉਹਨੂੰ ਕਹਿੰਦੇ ਸੀ ਇੱਥੇ ਵੀ ਉਹ ਕਰਾਂਗੇ, ਆਪਣੇ ਪਾਰਕ ਬਣਾਵਾਂਗੇ।
ਹੂੰ ਹੂੰ
ਡਾਕਟਰ ਸਾਹਿਬ ਆਪ ਆ ਕੇ ਕਹਿ ਕੇ ਗਏ ਨੇ ਦੋ ਵਾਰੀ ਆਲੇ, ਕਹਿੰਦੇ ਵੀ ਹਾਂ ਇੱਥੇ ਪਾਰਕ ਬਣੂਗਾ। ਹਾਲੇ ਤੱਕ ਉੱਥੇ ਪਾਰਕ ਨਹੀਂ ਬਣਿਆ। ਕਹਿੰਦੇ ਇਹਦਾ ਛੱਪੜ ਦਾ ਪਾਣੀ ਜਿਹੜਾ ਪਿੰਡ ਦਾ ਨਾਲ ਪਾਣੀ ਆ ਵੀ ਉਹ ਜਾਊਗਾ ਬਾਹਰ ਟੋਭੇ 'ਚ, ਉਹਦਾ ਟੋਭਾ ਬਣਾਵਾਂਗੇ, ਉੱਥੋਂ ਪਾਣੀ ਚੱਕਾਂਗੇ, ਪੰਚਾਇਤੀ ਜ਼ਮੀਨ ਨੂੰ ਦੇਵਾਂਗੇ। ਨਾ ਤਾਂ ਉੱਥੇ ਕੋਈ ਟੋਭਾ ਬਣਿਆ ਪਰਲੇ ਪਾਸੇ, ਨਾ ਕੋਈ ਟੋਭੇ ਦੀ ਸਫਾਈ ਹੋਇਆ। ਇੱਥੇ ਮਿੱਟੀ ਪਾ ਕੇ ਕਹਿੰਦੇ ਪਾਰਕ ਬਣੂਗਾ ਬਜ਼ੁਰਗਾਂ ਵਾਸਤੇ, ਜੇ ਬਣੂਗਾ ਉਹ ਬਣੂਗਾ, ਹਾਲੇ ਤੱਕ ਕੁਝ ਨਹੀਂ ਹੋਇਆ।
ਜੀ।
ਦੋ ਵਾਰੀ ਡਾਕਟਰ ਸਾਹਿਬ ਆਪ ਚਾ ਕੇ ਚਲੇ ਗਏ, ਪਰ ਨਾ।
ਧੰਨਵਾਦ। ਤੁਹਾਡਾ ਕੀ ਨਾਮ ਹੈ ਜੀ?
ਕੁਲਵਿੰਦਰ ਸਿੰਘ ਜੀ।
ਤੁਸੀਂ ਕੀ ਮੰਨਦੇ ਹੋ, ਕੋਈ ਸਮੱਸਿਆ ਕੀ ਹੈ ਤੁਹਾਡੀ
ਸਮੱਸਿਆ ਹੁਣ ਤੁਹਾਨੂੰ ਦੱਸੀ ਹੋਈ ਇਹਨਾਂ ਨੇ।
ਪਿੰਡ ਦੀ ਸਮੱਸਿਆ?
ਹਾਂ ਜੀ ਹਾਂ।
ਇਹ ਇੱਧਰ
ਬਾਬਾ ਜੀ ਉੱਧਰ ਵੀ ਆਉਣਾ ਮੈਂ। ਤੇ ਮਾਨ ਸਰਕਾਰ ਨੂੰ 2 ਸਾਲ ਹੋਣੇ ਵਾਲੇ ਨੇ, ਪਹਿਲਾਂ ਤੁਸੀਂ ਪਿਛਲੀਆਂ ਵੀ ਦੇਖ ਲਈਆਂ ਸਰਕਾਰਾਂ, ਤੁਸੀਂ ਕਹਿੰਦੇ ਸੀ ਵੀ ਪਹਿਲਾਂ ਕੰਮ ਕਾਰ ਨਹੀਂ ਹੋ ਰਹੇ ਤਾਂ ਅਸੀਂ ਨਵੀਂ ਸਰਕਾਰ ਚੁਣਨੀ ਆ।
ਹਾਂ ਜੀ ਹਾਂ ਜੀ।
ਜੇ ਇਹ ਤੋਂ ਵੀ ਸੰਤੁਸ਼ਟ ਨਹੀਂ ਤਾਂ ਫਿਰ ਐਸਾ ਕਿਹੜੀ ਪਾਰਟੀ ਆਵੇ ਜਿਹੜੀ ਤੁਹਾਨੂੰ ਲੱਗਦਾ ਹੈ ਵੀ ਤੁਹਾਡੀਆਂ ਉਮੀਦਾਂ ਤੇ ਖਰੀ ਉਤਰੇਗੀ?
ਆ ਤੁਹਾਨੂੰ ਦੱਸੀ ਹੋਈ ਚਾਚਾ ਜੀ ਨੇ ਹੁਣ।
ਹਾਂ,
ਹਾਂ ਜੀ, ਫਿਰ ਆਹੀ ਕੁਛ ਆ ਜੀ, ਇਹ ਤਾਂ ਕੁਛ ਵੀ ਨਹੀਂ ਕਰ ਰਹੇ ਜੀ। ਹਾਂ ਜੀ।
ਇਹ ਤਾਂ ਵਧੀਆ ਕਹਿੰਦੇ ਤੇ ਵੀ
ਹਾਂ ਜੀ।
ਜਿਵੇਂ ਮੰਨ ਲਓ ਵੀ ਕੋਈ ਨੌਕਰੀਆਂ ਕੋਈ ਪਿੰਡ 'ਚ ਮਿਲੀ ਹੈ ਕਿਸੇ ਨੂੰ?
ਨਾ ਜੀ ਨਾ, ਹਾਲੇ ਤੱਕ ਨਹੀਂ ਮਿਲੀ।
ਕੋਈ ਇੱਕ ਵੀ ਬੱਚੇ ਨੂੰ ਨੌਕਰੀ ਮਿਲੀ।
ਹਾਂ।
ਤੁਹਾਡਾ ਕੀ ਨਾਮ ਬਾਬਾ ਜੀ? ਨਾ ਤੁਹਾਡਾ ਨਾਮ ਤਾਂ ਦੱਸੋ ਜੀ, ਕੋਈ ਚੱਕਰ ਨਹੀਂ ਹੈਗਾ।
ਬਲਬੀਰ।
ਅੱਛਾ, ਤੁਸੀਂ ਪਹਿਲਾਂ ਪਿਛਲੀਆਂ ਸਰਕਾਰਾਂ ਨੂੰ ਦੇਖਿਆ, ਪ੍ਰਕਾਸ਼ ਬਾਦਲ ਨੂੰ ਵੀ ਮੁੱਖ ਮੰਤਰੀ ਬਣਿਆ ਦੇਖਿਆ, ਕਿਹੜਾ ਮੁੱਖ ਮੰਤਰੀ ਹੈ ਜਿਹੜਾ ਤੁਹਾਡੇ ਲੋਕਾਂ 'ਚ ਜ਼ਿਆਦਾ ਵਿਚਰਦਾ ਸੀ?
ਮੈਂ ਇਹਨਾਂ ਬਾਰੇ ਕੁਛ ਨਹੀਂ ਕਹਿਣਾ ਕਿਸੇ ਬਾਰੇ ਵੀ।
ਹਾਂ, ਅੱਛਾ, ਸਾਰਿਆਂ ਨਾਲੇ ਬਣਦੀ ਹੈ।
ਇੱਧਰ, ਹਾਂ, ਇੱਧਰ ਪੁੱਛ ਲਓ, ਇਹ ਦੱਸੂਗਾ ਸਾਰਾ ਕੁਛ।
ਚਲੋ ਕੁਝ ਹੋਰ ਪੁੱਛ ਲੈਂਦੇ ਆ। ਚਾਈਨਾ ਬਾਬੇ, ਚਾਈਨਾ ਡੋਰ ਆ ਜਿਹੜੀ ਉਹ ਗਲਿਆਂ 'ਚ ਫਸ ਜਾਂਦੀ ਆ ਜਾਂ ਬਹੁਤ ਮਾੜੀ ਆ, ਪਰ ਬੰਦ ਕਿਉਂ ਨਹੀਂ ਹੋ ਰਹੀ?
ਨਹੀਂ ਨਹੀਂ, ਸਰਕਾਰਾਂ ਨਹੀਂ ਹੋਣ ਦਿੰਦੀਆਂ।
ਅੱਛਾ,
ਹਾਂ,
ਸਰਕਾਰ ਚਾਹੇ
ਫੈਕਟਰੀਆਂ ਹੀ ਬੰਦ ਕਰ ਦੇਣ, ਆਪੇ ਬੰਦ ਹੋ ਜੂ। ਹਾਂ ਹਾਂ,
ਤੁਹਾਡੇ ਇੱਥੇ ਚੜਾਉਂਦੇ ਨੇ ਪਤੰਗ ਬੱਚੇ?
ਆਉਂਦੇ ਨਹੀਂ।
ਚੜਾਉਂਦੇ ਨੇ।
ਉਹਦੇ ਨਾਲ ਹੀ ਚੜਾਉਂਦੇ ਹੋਣਗੇ।
ਹਾਂ,
ਹੂੰ।
ਬਾਕੀ ਇੱਧਰ ਪੁੱਛੋ, ਇਹ ਦੱਸੂਗਾ।
ਤੁਹਾਡਾ ਕੀ ਨਾਮ ਹੈ ਅੰਕਲ ਜੀ?
ਸੁਰਿੰਦਰ ਸਿੰਘ ਹੈ ਜੀ।
ਠੀਕ ਹੈ, ਤੁਸੀਂ ਪਿਛਲੀਆਂ ਸਰਕਾਰਾਂ ਬਾਰੇ ਵੀ ਜਾਣਦੇ ਹੋ ਤੇ ਨਵੀਂ ਸਰਕਾਰ ਕਿਵੇਂ ਲੱਗਿਆ? ਕੰਮਕਾਰ ਹੁਣ ਠੀਕ ਹੋ ਰਹੇ ਨੇ ਕਿ ਪਹਿਲਾਂ ਠੀਕ ਹੁੰਦੇ ਸੀ?
ਨਹੀਂ ਜੀ, congress ਵੇਲੇ ਸਾਨੂੰ ਜਿਹੜਾ 31-3100 ਰੁਪਏ ਪਾਉਂਦੇ ਤੇ ਕਿਰਤ ਵਿਭਾਗ ਦਾ, ਉਹ ਨਹੀਂ ਪਾਇਆ ਇਹਨਾਂ ਨੇ ਇੱਕ ਪੈਸਾ ਵੀ।
ਹਾਂ, ਅੱਛਾ,
ਤੇ 2 ਰੁਪਏ ਕਿਲੋ ਵਾਲੀ ਕਣਕ ਹੈ, ਉਹ ਨਹੀਂ ਮਿਲੀ, 2 ਸਾਲ ਹੋ ਗਏ, ਉਹ ਆਈ ਨਹੀਂ ਜਮਾਂ ਹੀ ਜੱਦੀ ਸਰਕਾਰ ਬਣੀ ਆ।
ਹਾਂ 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 ਜੀ।
ਅੱਛਾ, ਕਹਿੰਦੇ ਵੀ 2500 ਰੁਪਏ ਪੈਨਸ਼ਨ ਕਰ ਦੇਂਗੇ, ਉਹ ਨਹੀਂ ਵਧਾਈ ਪੈਨਸ਼ਨ।
ਉਹ 1500 ਹੈ?
ਹਾਂਜੀ ਹਾਂਜੀ, 1500 ਮਿਲਦੀ ਆ।
1500 ਮਿਲ ਰਹੀ ਹੈ? ਹਰ ਮਹੀਨੇ ਮਿਲ ਜਾਂਦੀ ਹੈ ਸਮੇਂ ਤੇ?
ਕਦੇ 15 ਤਰੀਕ ਨੂੰ ਪਾਉਂਦੇ, ਕਦੇ 10 ਤਰੀਕ ਨੂੰ, ਕਦੇ 6 ਨੂੰ, ਕਦੇ 20 ਨੂੰ, ਇਸ ਤਰ੍ਹਾਂ ਪਾਉਂਦੇ ਨੇ।
ਹਾਂ, ਠੀਕ ਹੈ।
ਦੂਸਰੇ ਨੰਬਰ ਤੇ ਕਹਿੰਦੇ ਜੀ 5-5 ਮਰਲੇ ਤੇ ਪਲਾਟ ਦੇਵਾਂਗੇ, ਕੋਈ ਪਲਾਟ ਨਹੀਂ ਕੱਟ ਕੇ ਦੇ ਇਹਨਾਂ ਨੇ।
ਅੱਛਾ, ਪਲਾਟ ਵੀ ਨਹੀਂ ਮਿਲਿਆ ਕੋਈ?
ਨਾ
ਕੋਈ ਕੱਚੇ ਮਕਾਨਾਂ ਦੇ ਜਿਹੜੇ ਪੈਸੇ ਹੁੰਦੇ ਨੇ ਉਹ ਕੋਈ?
ਨਾ ਜੀ, ਕੋਈ ਆਇਆ ਨਹੀਂ ਸਾਡੇ ਇਹਨਾਂ ਦੀ ਸਰਕਾਰ 'ਚ ਕੋਈ ਪੈਸਾ ਨਹੀਂ ਆਇਆ।
ਅੱਛਾ
congress ਵੇਲੇ ਆਇਆ ਤਾਂ ਚੰਨੀ ਵੇਲੇ, ਕੈਪਟਨ ਵੇਲੇ, ਕੱਚੇ ਮਕਾਨਾਂ ਦੇ ਪੈਸੇ।
ਅੱਛਾ ਅੱਛਾ, ਤੇ ਉਹ ਤੋਂ ਪਹਿਲਾਂ ਦੀ ਗੱਲ ਕਰ ਲਈਏ, ਪ੍ਰਕਾਸ਼ ਬਾਦਲ ਮੁੱਖ ਮੰਤਰੀ ਰਹੇ ਨੇ, ਉਦੋਂ ਸਹੂਲਤਾਂ ਮਿਲਦੀਆਂ ਸੀ ਪਿੰਡ ਨੂੰ?
ਉਹ ਠੀਕ ਦਾ ਜੀ ਹਲੇ ਉਹਦੇ ਵੇਲੇ ਕਣਕ ਨਹੀਂ ਬੰਦ ਹੋਈ 2 ਰੁਪਏ ਕਿਲੋ ਵਾਲੀ, ਜਦੋਂ ਦਾਲ ਵੀ ਮਿਲਦੀ ਸੀ ਨਾਲ।
ਅੱਛਾ, ਹਾਂ,
ਉਹਨਾਂ ਨੇ ਉਹ ਬੰਦ ਨਹੀਂ ਹੋਣ ਦੇਈ। ਹੋਰ ਜੇ ਕੁਝ ਵੀ ਵੇਚਿਆ ਕਰਿਆ ਉਹਨਾਂ ਨੇ, ਆਟਾ ਦਾਲ ਸਕੀਮ ਨਹੀਂ ਬੰਦ ਕਰੀ।
ਜਿਵੇਂ ਮਤਲਬ ਉਦੋਂ ਤੁਸੀਂ ਗੱਲ ਕਰ ਰਹੇ ਹੋ ਉਹਨਾਂ ਦੀ, ਤਾਂ ਉਦੋਂ ਕਹਿ ਰਹੇ ਨੇ ਕਿ ਵੀ ਸੁਖਬੀਰ ਬਾਦਲ ਕਹਿੰਦਾ ਵੀ ਸਾਰੇ ਕੰਮ ਕਾਰ ਸਾਡੀ ਸਰਕਾਰ 'ਚ ਹੋਏ ਨੇ ਪਹਿਲਾਂ, ਹੁਣ ਕੁਝ ਨਹੀਂ ਹੋ ਰਿਹਾ।
ਹਾਂਜੀ,
ਉਹਨਾਂ ਨੂੰ ਕਿਉਂ ਲੱਗ ਰਿਹਾ ਜਿਹਾ?
ਉਹੀ ਗੱਲ ਹੈ ਜੀ, ਜਿਹੜੀ ਸੜਕਾਂ ਸੁੜਕਾਂ ਬਣਾਈਆਂ ਤਾਂ ਇਹਨਾਂ ਨੇ ਸੜਕਾਂ ਤਾਂ ਬਣਾਈਆਂ ਨੇ। ਆਹ ਲਿੰਕ ਰੋਡ ਦੇਖ ਲਾ, ਲਤੌੜੀ ਜਾਂਦੀ ਆ, ਤੁਹਾਡੀ ਡਬਲ ਗੱਡੀ ਨਹੀਂ ਲੰਘੂਗੀ ਨਾ, ਪਿੱਛੇ ਰੁਕਣੀ ਪਊਗੀ ਤੁਹਾਨੂੰ ਸੂਏ ਦੀ ਪੁਲੀ ਕੋਲ।
ਇਹ ਤੁਹਾਨੂੰ ਮੁੱਖ ਮੰਤਰੀ ਕਿਹੜਾ ਪਸੰਦ ਸੀਗਾ, ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ, ਚਰਨਜੀਤ ਚੰਨੀ ਕਿ ਉਸ ਤੋਂ ਬਾਅਦ ਵਾਲਾ ਭਗਵੰਤ ਮਾਨ?
ਚੰਨੀ ਠੀਕ ਤਾਂ ਜਾਂ ਬਾਦਲ ਪ੍ਰਕਾਸ਼ ਠੀਕ ਤਾਂ?
ਅੱਛਾ, ਕੈਪਟਨ ਤੇ ਭਗਵੰਤ ਮਾਨ।
ਹਾਂ, ਨਹੀਂ, ਕੈਪਟਨ ਦਾ ਹੁਣ ਦੂਏ ਲੋਟੇ ਕੰਮ ਕਰ ਰਿਹਾ, ਕੇਜਰੀਵਾਲ ਦੇ ਇਸ਼ਾਰੇ ਪਰ ਚੱਲ ਰਿਹਾ ਉਹ।
ਕੈਪਟਨ ਤਾਂ ਤੁਹਾਡੇ ਏਰੀਏ ਦਾ ਸੀਗਾ, ਫਿਰ ਵੀ ਨਹੀਂ ਕੁਝ ਕਰਿਆ।
ਇਹਨੇ ਕੁਝ ਨਹੀਂ ਕਰਿਆ ਹੈਗਾ ਨਾ।
ਅੱਛਾ
ਆ ਸੜਕ ਕੱਢਣੀ ਦੀ ਚਾਰ ਮਾਰ ਗਈ ਸਰਹੰਦਰ ਪਟਿਆਲਾ ਰੋਡ, ਇਹ ਨਹੀਂ ਬਣਾਈ, ਚਾਰ ਮਾਰ ਗਈ ਨਾ।
ਜੀ ਜੀ, ਹਾਂ ਹਾਂ, ਮਤਲਬ ਇਹ ਵੀ ਬਹੁਤ ਵੱਡੀ ਸਮੱਸਿਆ ਹੈ, ਇੱਥੇ ਐਕਸੀਡੈਂਟ ਬਹੁਤ ਹੁੰਦੇ ਨੇ ਹਨਾ, ਕਹਿ ਦਿੰਦੇ ਨੇ ਪਰ ਕਰਦੇ ਨਹੀਂ ਹੈਗੇ।
ਬਹੁਤ ਜ਼ਿਆਦਾ ਜੀ। ਹਾਂ ਹਾਂ, ਇਹ ਪਾਸ ਹੋਈ ਵੇ, ਸਾਰਾ ਕੁਝ ਹੋਇਆ ਵਾ, ਤਾਂ ਇਹਨੇ ਆਪਣੀ ਮਿਨਿਸਟਰੀ 'ਚ ਬਣਾਈ ਹੋਈ ਨਹੀਂ ਹੈਗੀ। ਉਹ ਫਤਿਹਗੜ੍ਹ ਸਾਹਿਬ ਤੋਂ ਨਹੀਂ ਪੱਥਰ ਰੱਖਿਆ ਤਾਂ ਇਹਨੇ ਮੋਰਿੰਡੇ ਤੋਂ ਮਾਤਾ ਗੁਜਰੀ ਰੋਡ ਬਣਾਇਆ ਤਾ, ਉਹ ਨਹੀਂ ਬਣਾਈ ਇਹਨੇ, ਦੋ ਮਾਰ ਗਈ। ਫਤਿਹਗੜ੍ਹ ਸਾਹਿਬ ਤੱਕ ਕਿਹਾ ਤਾ ਇਹਨੇ ਕੈਪਟਨ ਨੇ।
ਅੱਗੇ ਨਾ ਲੋਕ ਸਭਾ ਦੀਆਂ ਚੋਣਾਂ ਫੇਰ ਆ ਗਈਆਂ, ਚੋਣਾਂ ਆ ਜਾਂਦੀਆਂ ਨੇ, ਲੀਡਰ ਬਾਹਰ ਨਿਕਲੇ ਆਉਂਦੇ ਨੇ, ਫਿਰ ਲੋਕਾਂ ਨੂੰ ਪੁੱਛਦੇ ਨਹੀਂ ਜਿਹੜੀਆਂ ਅਸੀਂ ਤੁਹਾਡੀਆਂ ਸਮੱਸਿਆਵਾਂ ਦੇਖ ਰਹੇ ਹਾਂ ਹੁਣ, ਤੇ ਫਿਰ ਲੋਕ ਵਿਸ਼ਵਾਸ ਕਿੱਥੇ ਕਰਨਾ?
ਹਾਂ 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 ਹਾਂ, ਵਿਸ਼ਵਾਸ ਕਾਹਦਾ ਰਹਿ ਜਾ, ਹੁਣ ਤਾਂ ਮੁੱਕਰ ਜਾਂਦੇ ਨੇ ਇਹ। ਹਾਂਜੀ,
ਇੱਕ ਨਾ ਮਤਲਬ ਵਾਅਦੇ ਬਹੁਤ ਵੱਡੇ ਕਰਦੇ ਨੇ, ਜਿਵੇਂ ਸਟੇਜ ਤੇ ਖੜ ਕੇ ਬੋਲਦੇ ਨੇ, ਇੱਕ ਦੂਜੇ ਨੂੰ ਨਿੱਜੀ ਹਮਲੇ ਵੀ ਬੋਲਦੇ ਨੇ, ਇੱਕ ਦੂਜੇ ਤੇ ਘਰਦਿਆਂ ਬਾਰੇ ਤੱਕ ਪਹੁੰਚ ਜਾਂਦੇ ਨੇ।
ਬਹੁਤ ਬੜ ਬੜ ਕਰਦੇ ਨੇ ਜੀ। ਹਾਂ ਜੀ ਹਾਂ, ਹਾਂ ਹਾਂ, ਬੋਲਦੇ ਨੇ ਜੀ।
ਉਹ ਚੀਜ਼ਾਂ ਠੀਕ ਨੇ ਸਿਆਸਤ ਵਿੱਚ?
ਨਾ ਜੀ, ਉਹਨਾਂ ਦਾ ਕੀ ਫਾਇਦਾ, ਜਿਹੜਾ ਕੰਮ ਕਰਨਾ ਉਹ ਤਾਂ ਕਰਦੇ ਨਹੀਂ ਹੈ, ਮਿਹਣ ਮੰਗਣੀ ਹੋਈ ਜਾਂਦੇ ਨੇ ਵੀ ਤਾਂ ਉਹਨੇ ਐਂ ਕਰਿਆ ਤਾਂ ਉਹਨੇ ਐਂ ਕਰਿਆ ਤਾਂ।
ਹੂੰ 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 ਇਹਦਾ ਮਤਲਬ ਵੀ ਪੁਰਾਣੀ ਸਿਆਸਤ ਠੀਕ ਸੀ, ਜਿਹੜੇ ਪੁਰਾਣੇ ਲੀਡਰ ਸੀ ਅੱਜ ਤੋਂ 50-60 ਸਾਲ ਪਹਿਲਾਂ, ਉਹ ਕੰਮ ਤੱਕ ਮਤਲਬ ਰੱਖਦੇ ਸੀ।
ਹਾਂ ਹਾਂ ਹਾਂ, ਉਹ ਠੀਕ ਹੈ। ਹਾਂਜੀ, ਇਹਨਾਂ ਨੇ ਤਾਂ ਪੈਸਾ ਵੀ ਬਹੁਤ ਖਾਧਾ। ਹੁਣ ਸੁਖਬੀਰ ਬਾਦਲ ਉਹਨਾਂ ਨੇ ਚਿੱਟਾ ਬਕਾਇਆ ਬਹੁਤ ਜ਼ਿਆਦਾ ਮਜੀਠੀਏ ਨਾਲ ਸੁਖਬੀਰ ਬਾਦਲ ਨੇ, ਤੇ ਭਗਵੰਤ ਮਾਨ ਹੁਣ ਰੇਤਾ ਕਹਿੰਦੇ ਤੇ ਮਾਈਨਿੰਗ ਬੰਦ ਕਰਾ ਦਾਂਗੇ ਅਸੀਂ, ਕੋਈ ਮਾਈਨਿੰਗ ਬੰਦ ਨਹੀਂ ਰਹੀ, ਸਮਾਂ ਦੁੱਗਣੀ ਚੱਲ ਰਹੀ ਆ।
ਨਹੀਂ, ਉਹੀ ਗੱਲ ਤੁਸੀਂ ਕਰ ਰਹੇ ਹੋ। ਪ੍ਰਕਾਸ਼ ਬਾਦਲ 5 ਵਾਰ ਮੁੱਖ ਮੰਤਰੀ ਰਹੇ ਨੇ, ਸੁਖਬੀਰ ਬਾਦਲ ਅੱਜ ਕਹਿ ਰਹੇ ਨੇ ਕਿ ਪੰਜਾਬ ਖਤਰੇ 'ਚ ਹੈ, ਬਚਾਉਣਾ ਚਾਹੀਦਾ, ਪੰਜਾਬ ਜਾਓ ਯਾਤਰਾ ਸ਼ੁਰੂ ਕੀਤੀ ਹੋਈ ਇਹਨਾਂ ਨੇ, ਫਿਰ ਉਹਨਾਂ ਨੂੰ ਕੀ ਲੋੜ ਪੈ ਗਈ ਪੰਜਾਬ ਬਚਾਉਣ ਦੀ?
ਹਾਂ ਹਾਂ ਹਾਂ, ਇਹ ਤਾਂ ਫਾਰਮੈਲਟੀਆਂ ਕਰ ਰਹੇ ਨੇ ਜੀ ਵੀ ਸਾਡੇ ਨਾਲ ਲੱਗਣ ਲੋਕ। ਇਹ amritsar ਦਰਬਾਰ ਸਾਹਿਬ ਤੋਂ ਪੈਸਾ ਖਾ ਰਹੇ ਨੇ ਗੋਲਕ ਦਾ ਇਹ ਸੁਖਬੀਰ ਬਾਦਲ ਹੋਰੀ।
ਹਾਂ, ਤੁਸੀਂ ਵਧੀਆ ਗੱਲ ਕਰੀ ਆ sgpc ਦੀ। ਹੁਣ sgpc ਦੇ ਚੋਣਾਂ ਵੀ ਆਉਣੀਆਂ ਲੱਗੇ, ਤੁਹਾਡੇ 'ਚ ਵੀ ਵੋਟਾਂ ਬਣਾਈਆਂ ਹੋਣੀਆਂ ਨੇ ਬਹੁਤਿਆਂ ਨੇ।
ਬਣਾਈਆਂ ਜੀ, ਹਰਿਆਣਾ 'ਚ ਐਲਾਨ ਵੀ ਹੋ ਗਏ ਜੀ ਕੱਲ, ਚੋਣਾਂ ਤਾਂ 6 ਮਾਰਚ ਨੂੰ ਪੈਣੀਆਂ ਨੇ।
ਜੀ ਜੀ, ਹਾਂ ਬਿਲਕੁਲ।
ਹਾਂਜੀ
ਹੋਰ ਉਹਨਾਂ ਦੀ ਪ੍ਰਬੰਧਕ ਕਮੇਟੀ ਲੱਗ ਬਣ ਗਈ ਸੀ। ਚਲੋ, ਤੇ ਜਿਵੇਂ sgpc ਦੀ ਗੱਲ ਕਰੀਏ, ਬੀਬੀ ਜਗੀਰ ਕੌਰ ਵੀ akalidal ਚੋਂ ਗਈ ਹੈ, ਸੁਖਦੇਵ ਢੀਂਡਸਾ ਵੀ ਉਧਰੋਂ ਗਏ, ਠੀਕ ਹੈ।
ਹਾਂ, ਬਣ ਗਈ ਜੀ। ਹਾਂਜੀ ਹਾਂਜੀ ਹਾਂਜੀ,
ਉਹ ਅੱਜ ਕਹਿ ਰਹੇ ਨੇ ਵੀ sgpc 'ਚ ਬਦਲਾਅ ਦੀ ਲੋੜ ਹੈ, ਫਿਰ ਉਹ ਵੀ ਤਾਂ ਉਧਰ ਸੀ ਪਹਿਲਾਂ।
ਕੱਲ ਢੀਂਡਸਾ ਨੇ ਕਿਹਾ, ਉਹਦੇ ਹੁੰਦੇ ਤਾਂ ਬੋਲੇ ਨਹੀਂ ਹੈਗੇ, ਹੁਣ ਬਾਅਦ ਚ ਬੋਲਦੇ ਨੇ ਇਹ ਵੀ ਤੁਸੀਂ ਜਦ ਕਹਿਣਾ ਤਾਂ ਜਦੋਂ ਵਿੱਚ ਰਲ ਕੇ ਕੰਮ ਖਰਾਬ ਕਰ ਰਿਹਾ ਤਾ ਸੁਖਬੀਰ ਬਾਦਲ ਤੇ ਮਜੀਠੀਆ। ਤੇ ਢੀਂਡਸਾ ਹੁਣ ਕਹਿੰਦਾ ਕੱਲ ਵੀ ਪ੍ਰਧਾਨਗੀ ਛੱਡ ਦੇਵੇ ਸੁਖਬੀਰ ਬਾਦਲ, ਅਸੀਂ ਇਕੱਠੇ ਹੋ ਜਾਂਗੇ।
ਹਾਂ।
ਫਿਰ ਜਗੀਰ ਕੌਰ ਬਣਾਈ ਤੀ, ਉਹਨੇ ਆਪਣੀ ਕੁੜੀ ਮਾਰਤੀ ਤੀ, ਠੀਕ ਹੈ ਨਾ? ਉਹ ਤਾਂ ਸਭ ਨੂੰ ਪਤਾ। ਉਹ ਪ੍ਰਧਾਨ ਪ੍ਰਕਾਸ਼ ਸਿੰਘ ਬਾਦਲ ਨੇ ਬਣਾਈ ਤੀ ਉਹ ਜਗੀਰ ਕੌਰ।
ਨਹੀਂ, ਫਿਰ ਪ੍ਰਧਾਨਗੀ ਚਲੋ ਉਹਨਾਂ ਨੇ ਛੱਡਣੀ ਨਹੀਂ, ਬਣਨਾ ਕੁਛ ਹੈ ਨਹੀਂ ਫਿਰ। ਜੀ ਜੀ।
98 ਚ ਬੰਦ ਕਮਰੇ 'ਚ ਪੌਣਾ ਘੰਟਾ ਮੀਟਿੰਗ ਹੋਈ ਤੀ ਇਹਨਾਂ ਦੀ।
ਹਾਂ।
ਉਸ ਤੋਂ ਬਾਅਦ ਬਣ ਗਿਆ ਇਹ 1999 ਚ, 99 ਦੀ ਵਿਸਾਖੀ ਦੇ ਪਹਿਲਾਂ ਬੀਬੀ ਜਗੀਰ ਕੌਰ।
ਜੀ। ਹਾਂ। ਠੀਕ ਹੈ।
ਜਦੋਂ ਕਿ ਇਹਦਾ ਕੇਸ ਚੱਲਦਾ ਤਾ, 7 ਸਾਲ ਦੀ ਸਜ਼ਾ ਹੋਈ ਵੀ ਇਹਨੂੰ। ਉਹ ਜੋ ਫਿਰ ਹਾਈ ਕੋਰਟ ਨੇ ਬਰੀ ਕਰਤੀ ਇਹ ਜ਼ਮਾਨਤ ਪਰ।
ਕਿਤੇ ਨਾ ਕਿਤੇ ਇਹ ਵੀ ਚਾਹੀਦਾ ਵੀ ਜਿਹੜੇ ਲੀਡਰਾਂ ਦੇ ਉੱਤੇ ਕਰਪਸ਼ਨ ਦੇ ਜਾਂ ਹੋਰ ਇਲਜ਼ਾਮ ਲੱਗੇ ਨੇ ਹਨਾ, ਜਾਂ ਕ੍ਰਿਮੀਨਲ ਕੇਸ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਸਿਆਸਤ ਤੋਂ ਜਿਹੜਾ ਨਹੀਂ ਲਿਆਉਣਾ ਚਾਹੀਦਾ ਸਿਆਸਤ ਵਿੱਚ, ਮੰਨਦੇ ਹੋ?
ਹਾਂ। ਨਾ ਜੀ, ਸਿਆਸਤ ਵਿੱਚ ਪਤਾ ਲੱਗਣਾ ਚਾਹੀਦਾ ਲੋਕਾਂ ਨੂੰ। ਹੁਣ ਆਹ ਸਾਧੂ ਸਿੰਘ ਧਰਮਸੋਤ 64 ਕਰੋੜ ਖਾ ਗਿਆ ਇਹ। ਇਹ ਕਹਿੰਦੇ ਅਸੀਂ ਸਾਬਤ ਕਰਾਂਗੇ, ਜਾਂ ਤਾਂ ਉਹਨਾਂ ਜਾਂ ਸਬੂਤ ਮਿਲ ਗਏ, ਉਹਨਾਂ ਦੀ ਜਾਇਦਾਦ ਕੁਰਕ ਕਰਨਾ। ਉਹ ਹਾਈ ਕੋਰਟ ਤੋਂ ਜ਼ਮਾਨਤ ਕਰਕੇ ਘਰਾਂ ਜਾਂਦੇ ਨੇ।
ਆਹੋ, ਤਿੰਨ ਚਾਰ ਵਾਰ ਅੰਦਰ ਜਾਏ ਉਹ ਵੀ।
ਹਾਂਜੀ ਹਾਂ। ਹੁਣ ਜੰਗਲਾਤ ਮਹਿਕਮੇ 'ਚ 500 ਰੁਪਏ ਦਰਖਤ ਲੈ ਰਿਹਾ ਤਾ ਇਹ, ਜਿਹੜੇ 7000 ਦਰਖਤ ਕਟਾਇਆ ਇਹਨਾਂ ਨੇ। 200 ਰੁਪਏ ਫੀਲਡ ਅਫਸਰ ਨੂੰ, 100 ਰੁਪਏ 100 100 ਦੂਏ ਗਾਰਡਾਂ ਨੂੰ, 1000 ਰੁਪਏ ਦਰਖਤ ਲਿਆ ਇਹਨਾਂ ਨੇ। ਮੈਂ
ਆਹੋ, ਇਹ ਇੱਕ ਮਾਮਲਾ ਜੇ ਪਿਆ ਵੀ ਹੈ ਜਿਹੜਾ ਬੱਚਿਆਂ ਦੀ ਵਜ਼ੀਫਾ ਸਕਾਲਰਸ਼ਿਪ ਕਥਿਤ ਘੁਟਾਲੇ ਵਾਲਾ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਕਾਰਵਾਈ ਹੋਣੀ ਹੈ।
ਸਕਾਲਰਸ਼ਿਪ ਦਾ, ਹਾਂ, 64 ਕਰੋੜ ਦਾ। ਇਹ ਕੈਪਟਨ ਨੇ ਇਹਨਾਂ ਦੋਨਾਂ ਨੇ ਰਲ ਕੇ ਕਰਿਆ। ਕੈਪਟਨ ਨੇ ਕਲੀਨ ਚਿੱਟ ਦਿੱਤੀ ਇਹਨੂੰ, ਸਾਧੂ ਸਿੰਘ ਨੂੰ।
ਫਿਰ ਐਸੇ ਲੋਕਾਂ ਦੇ ਵਿਸ਼ਵਾਸ ਫਿਰ ਲੋਕ ਕਿਵੇਂ ਕਰਨ?
ਨਾ ਜੀ, ਵਿਸ਼ਵਾਸ ਕਰਨਾ ਬਹੁਤ ਗਲਤ ਹੈ ਜੀ। ਹੁਣ 150 ਕਿੱਲਾ ਇਹਦਾ ਇੱਥੇ ਸੰਢੌਰੇ ਕੋਲ ਆ ਸਾਧੂ ਸਿੰਘ ਦਾ। ਚਾਰ ਦੁਕਾਨਾਂ ਨੇ ਹਿਮਾਚਲ 'ਚ ਬੱਦੀ ਕੋਲ, ਤੇ 80 ਸੈਕਟਰ ਜਿਹਦੇ ਪਲਾਟ ਨੰਬਰ 80 ਸੈਕਟਰ 'ਚ ਚੰਡੀਗੜ੍ਹ, ਪਟਿਆਲੇ ਕੋਠੀ ਆ, ਦਿੱਲੀ ਕੋਠੀ ਆ, ਤੇ 200 ਕਿੱਲਾ ਇਹਦਾ ਇਹਦੇ ਕੋਲ ਆਸਟ੍ਰੇਲੀਆ 'ਚ ਆ।
ਹਾਂ, ਤੁਸੀਂ ਜੀ ਜੀ ਹਾਂ, ਤੁਸੀਂ ਬਿਲਕੁਲ ਬਹੁਤ ਵਧੀਆ ਗੱਲਾਂ ਦੱਸੀਆਂ ਨੇ, ਉਹਨਾਂ ਦਾ ਜ਼ਿਕਰ ਕਰ ਰਹੇ ਹੋ ਤੁਸੀਂ। ਤੇ ਫਿਰ ਕੈਪਟਨ ਅਮਰਿੰਦਰ ਸਿੰਘ ਤਾਂ ਇਹ ਕਹਿ ਰਹੇ ਨੇ ਕਿ 92% ਵਾਅਦੇ ਮੈਂ ਪੂਰੇ ਕਰਤੇ, ਫਿਰ ਪੂਰਾ ਕੀ ਹੋਇਆ ਪਿੰਡਾਂ 'ਚ?
ਕੋਈ ਵਾਅਦਾ ਨਹੀਂ ਕਰਿਆ ਜੀ ਉਹਨੇ, ਕੈਪਟਨ ਨੇ।
ਠੀਕ ਹੈ।
ਉਹਨਾਂ ਨੇ ਦੋ ਨੌਕਰੀਆਂ ਦਿੱਤੀਆਂ ਨੇ ਪਟਿਆਲਾ ਉੱਥੇ ਲੁਧਿਆਣੇ ਭਾਰਤ ਭੂਸ਼ਣ ਆਸ਼ੂ ਦੇ ਲੜਕੇ ਨੂੰ ਨਾਇਬ ਤਹਿਸੀਲਦਾਰ ਬਣਾਇਆ ਤਾ, ਇੱਕ ਗੁਰਕੀਰਤ ਕੋਟਲੀ ਦਾ ਜਿਹੜਾ ਇਹਦੇ ਜਮਾਈ ਨੂੰ ਪਤਾ ਨਹੀਂ ਤੇ ਮੁੰਡੇ ਨੂੰ ਦਿੱਤੀ ਨੌਕਰੀ।
ਜੀ ਬਿਲਕੁਲ, ਧੰਨਵਾਦ ਜੀ। ਤੁਹਾਡਾ ਕੀ ਨਾਮ ਹੈ ਜੀ?
ਰਮੇਸ਼ ਸਿੰਘ ਹੈ ਜੀ।
ਠੀਕ ਹੈ। ਤੁਸੀਂ ਕਿਹੜੀ ਸਰਕਾਰ ਤੋਂ ਸੰਤੁਸ਼ਟ ਹੋ, ਪਿਛਲੀਆਂ ਤੋਂ ਕਿ ਹੁਣ ਵਾਲੀ ਤੋਂ?
ਅਸੀਂ ਤਾਂ ਹੁਣ ਬਾਅਦ ਚ ਨਹੀਂ ਸਰਕਾਰ ਆਪਣੀ ਆਮ ਪਾਰਟੀ ਠੀਕ ਸੀ ਪਹਿਲਾਂ ਤਾਂ ਕੰਮ ਕਰਦੇ।
ਅੱਛਾ ਅੱਛਾ, ਜਿਹੜੀ ਬਿਜਲੀ ਦੀ ਸਹੂਲਤ ਦਿੱਤੀ ਆ, ਠੀਕ ਹੈ।
ਹਾਂ, ਬਿਜਲੀ ਸਾਰਿਆਂ ਨੂੰ ਦਿੱਤੀ ਹੈ।
ਇਹ ਬਿਜਲੀ ਮਾਫ ਹੋਣੀ ਚਾਹੀਦੀ ਸੀ ਕਿ ਯੂਨਿਟਾਂ ਲਾ ਦਿੰਦੇ ਪਰ ਘੱਟ ਕਰ ਦਿੰਦੇ ਯੂਨਿਟਾਂ?
ਆਹ ਚੱਲ ਬਿਜਲੀ ਮਾਫ ਵੀ ਕਰੀਏ, ਯੂਨਿਟਾਂ ਘੱਟ ਕਰ ਦਿੰਦੇ, ਬਿਜਲੀ ਰੇਟ ਘਟਾ ਦਿੰਦੇ, ਸਾਰਿਆਂ ਨੂੰ ਹੋਈ ਹੈ। ਹਾਂਜੀ,
ਇਹਦੇ ਨਾਲ ਕਿਤੇ ਨਾ ਕਿਤੇ ਤੁਹਾਡੀ ਜੇਬ ਤੇ ਅਸਰ ਪੈ ਰਿਹਾ ਜਿਹੜਾ ਫ੍ਰੀ ਵਾਲਾ ਕੰਮ ਨੇ, ਹਨਾ?
ਸਾਰਿਆਂ ਦੇ ਪੈਂਦਾ, ਇਹਨੂੰ ਪੈਣੇ ਸਾਰਿਆਂ ਦੇ ਤਾਂ।
ਹਾਂ। ਅੱਛਾ,
ਇੱਥੇ ਕੋਈ ਆਉਂਦਾ ਹੀ ਨਹੀਂ ਐਮਐਲਏ। ਪਹਿਲਾਂ ਦੂਆ ਤਾਂ ਕੇਸ ਆਪਣੇ ਸਾਧੂ ਸਿੰਘ ਉਹ ਨਹੀਂ ਕਦੇ ਆਏ ਖੜੇ ਹੋਰੇ ਸਾਡੇ, ਕਦੇ ਨਹੀਂ ਆਏ ਖੜਿਆ।
ਅੱਛਾ,
ਬ੍ਰਹਮਿੰਦਰ ਤੋਂ ਪਹਿਲਾਂ
ਪਰਮਿੰਦਰਾ ਉਹ ਨਹੀਂ ਆਏ ਖੜਿਆ ਹੈ ਜੀ, ਕਦੇ ਵੀ ਨਹੀਂ ਆਇਆ ਆਪਣੇ ਤਾਂ।
ਉਹ ਵੀ ਨਾ ਰਾਣੀ ਐਮਪੀ ਉਹ ਨਹੀਂ ਆਈ ਕਦੇ।
ਨਹੀਂ ਫਿਰ ਜਿਵੇਂ ਮੰਨ ਲਓ ਚੋਣਾਂ ਆਉਂਦੀਆਂ ਨੇ, ਉਦੋਂ ਇਹ ਆਉਂਦੇ ਨੇ, ਉਦੋਂ ਫਿਰ ਲੋਕ ਵਿਸ਼ਵਾਸ ਵੀ ਕਰ ਲੈਂਦੇ ਨੇ ਇਹਨਾਂ ਤੇ।
ਹੈ ਜੀ।
ਫਿਰ ਮਤਲਬ ਅੱਗੋਂ ਤੁਹਾਨੂੰ ਲੱਗਦਾ ਨਹੀਂ ਵੀ ਜੇ ਕੋਈ ਕੰਮ ਨਹੀਂ ਕਰਦਾ ਫਿਰ ਲੋਕਾਂ ਦਾ ਵਿਸ਼ਵਾਸ ਵੀ ਟੁੱਟਦਾ ਹੈ?
ਇਹ ਤਾਂ ਐਨ ਹੁਣ ਭਗਵੰਤ ਮਾਨ ਦੀ ਸਰਕਾਰ ਹੈ, ਇਹ ਪਹਿਲੀਆਂ ਪਾਰਟੀਆਂ ਤਕੜੀਆਂ ਨੇ, ਦੱਬ ਰਹੀਆਂ ਉਹਨੂੰ ਵੀ ਹਾਂ ਵੀ ਦੱਬ ਜੂਗਾ।
ਅੱਛਾ।
ਹਾਂ ਜੀ, ਇਹੀ ਹੈ ਨਾ, ਦੱਬ ਰਹੇ ਨੇ, ਹੋਰ ਕਰਦੇ ਨੇ।
ਅੱਛਾ, ਮਤਲਬ ਦੱਬ ਰਹੇ ਨੇ ਉਹਨੂੰ।
ਇੰਨੀ ਚੀਜ਼ ਥੋੜੀ ਆਪਣਾ ਪਰਿਵਾਰ ਨਹੀਂ ਸਾਂਭਦਾ, ਇੰਨੀ ਚੀਜ਼ ਤਾਂ ਸਾਂਭਦਾ ਕਿਤੇ, ਘਰ ਨਹੀਂ ਸਾਂਭਦਾ ਇੰਨੀ ਚੀਜ਼ ਤਾਂ, ਜਿੰਨਾ ਜਿੰਨਾ ਉਹ ਖਾ ਕੇ ਖਾਧਾ ਫਿਰ।
ਹਾਂ। ਅੱਛਾ, ਮਤਲਬ ਤੁਹਾਨੂੰ ਲੱਗਦਾ ਵੀ ਜਿਹੜੇ 3 ਸਾਲ ਦੇ ਪਏ ਨੇ ਕੰਮ ਹੋ ਸਕਦਾ?
ਹਾਂ ਜੀ ਹਾਂ, ਕਰੂਗਾ ਕੰਮ, ਕਰੂਗਾ ਕਿਹਨੂੰ ਕਰੂਗਾ ਹੀ।
ਅੱਛਾ,
ਹਾਂ ਜੀ, 3 ਸਾਲ ਬਾਅਦ, ਇੱਕ ਸਾਲ ਤਾਂ ਊਈਂ ਉਹਨੂੰ, ਸਾਲ ਤੋਂ ਊਈਂ ਪਤਾ ਲੱਗਦਾ ਵੀ ਕੀ ਕਰਨਾ ਕੀ ਨਹੀਂ।
navjotsidhu ਠੀਕ ਲੱਗਦੇ ਨੇ ਤੁਹਾਨੂੰ?
ਨਹੀਂ, ਉਹ ਵੀ ਤਾਂ ਆਪਣਾ ਉਹ ਮਰਜ਼ੀ ਦਾ ਆਪਣੇ ਉਹ ਕਰੀ ਜਾਂਦਾ ਖੇਡਾਂ ਦਾ ਹੀ।
ਉਹ ਕਿਉਂ? ਅੱਛਾ,
ਉਹਦਾ ਥੋੜਾ ਲੱਗਿਆ ਭਗਵੰਤ ਮਾਨ ਤਾਂ ਵੱਲ ਆਉਂਦਾ ਕਿ ਨਹੀਂ।
ਕਹਿੰਦੇ ਵੀ ਜਿਵੇਂ ਮੰਨ ਲਓ ਬਹੁਤ ਘੱਟ ਲੀਡਰ ਇਦਾਂ ਦੇ ਨੇ ਜਿਨ੍ਹਾਂ ਤੇ ਕਰਪਸ਼ਨ ਦੇ ਇਲਜ਼ਾਮ ਨਹੀਂ ਹੈਗੇ, ਭ੍ਰਿਸ਼ਟਾਚਾਰੀ ਦੇ, ਭ੍ਰਿਸ਼ਟਾਖੋਰੀ ਦੇ।
ਹਾਂ ਜੀ
ਭਗਵੰਤ ਮਾਨ ਵੀ ਉਹਨਾਂ ਦੇ ਵਿੱਚੋਂ ਨੇ, ਤੇ ਉਧਰ ਆਪਣਾ ਤੁਸੀਂ ਗੱਲ ਕਰ ਰਹੇ ਹੋ ਨਵਜੋਤ ਸਿੰਘ ਸਿੱਧੂ ਦੀ, ਉਹਨਾਂ ਦੇ ਉੱਤੇ ਵੀ ਕੋਈ ਇੱਦਾਂ ਦਾ ਇਲਜ਼ਾਮ ਨਹੀਂ ਹੈਗਾ।
ਹਾਂ ਜੀ, ਧਰਮ ਸੋਧੀ ਆ ਉਹ ਵੀ, ਹਾਂ ਉਹਦੀ ਵੀ ਹੈ ਨਹੀਂ ਨਾ।
ਪਰ ਤੁਹਾਨੂੰ ਲੱਗਦਾ ਵੀ ਉਹ ਪੰਜਾਬ ਨੂੰ ਕਿਸੇ ਵਧੀਆ ਦਿਸ਼ਾ ਵੱਲ ਲਿਜਾ ਸਕਦੇ ਨੇ navjotsidhu ਵੀ?
ਜਾ ਸਕਦੇ ਨੇ ਹੁਣ ਜੇ ਸਰਕਾਰ ਆਊਗੀ ਉਹਨਾਂ ਤਾਂ ਹੀ ਹੈ ਨਾ ਜੀ, ਜੇ ਸਰਕਾਰ ਆਊਗੀ ਤਾਂ ਹੀ ਹੈ।
ਇਹ ਆਪਸੀ ਲੜੀ ਜਾਂਦੇ ਨੇ congress 'ਚ, ਹਨਾ?
ਆਪਸ ਵਿੱਚ ਲੜੀ ਜਾਂਦੇ, ਆਪਸ ਵਿੱਚ ਲੜੀ ਜਾਂਦੇ ਨੇ ਹੁਣ। ਐ ਤਾਂ ਹੁਣ ਬੜਾ ਬਾਦਲ ਠੀਕ ਦਾ, ਬੜਾ ਬਾਦਲ ਠੀਕ ਦਾ, ਉਹਨੂੰ ਸਾਰਾ ਕੁਝ ਕਰਿਆ ਉਹਨੇ।
ਕਰਿਆ ਉਹਨਾਂ ਨੇ ਉਦੋਂ, ਫਿਰ ਪਿੰਡਾਂ ਪੁੰਡਾਂ ਚ ਆਉਂਦੇ ਸੀ।
ਹੋਰ ਪਹਿਲਾਂ ਥੋੜਾ ਕੰਮ ਕਰੇ, ਪਿੰਡਾਂ 'ਚ ਆਉਂਦੇ ਸੀ ਪਹਿਲਾਂ ਉਹ। ਪਹਿਲਾਂ ਪਲਾਟ ਵੀ ਜਦੋਂ ਪਹਿਲੀ ਵਾਰ ਆਇਆ ਤਾਂ ਸਾਰੇ ਪਲਾਟ ਬਣਾ ਕੇ ਦਿੱਤੇ ਤੇ।
ਨਹੀਂ ਫਿਰ ਤੁਸੀਂ ਚਲੋ ਕਹਿ ਰਹੇ ਹੋ ਵੀ ਉਹਨਾਂ ਨੇ, ਪ੍ਰਕਾਸ਼ ਸਿੰਘ ਬਾਦਲ ਨੇ ਬਹੁਤ ਕੁਝ ਕਰਿਆ ਹੈ, ਫਿਰ ਲੋਕ ਉਹਨਾਂ ਨੂੰ ਭੁੱਲ ਕਿਵੇਂ ਗਏ? 3 ਸੀਟਾਂ ਤੇ ਕਿਵੇਂ ਲਿਆਏ?
ਸੁਖਬੀਰ ਬਾਦਲ ਕਰਕੇ ਭੁੱਲ ਗਈ ਉਹ ਕਰ ਰਹੇ ਮਜੀਠੀਆ ਉਹ ਚੱਕ ਰਹੇ ਨੇ ਨਾ, ਬਦਨਾਮ ਕਰਨਾ ਜ਼ਿਆਦਾ ਤਾਂ ਦੋਏ ਨਾ ਸਾਲਾ ਪੂਰਾ ਭਣੋਈਆਂ ਨੇ ਬਦਨਾਮ ਕਰਿਆ ਜਾਂਦੇ ਨਾ ਕੇ ਬਣਨਾ ਤਾਂ ਕੋਈ ਵੀ ਹੁਣ ਸੀਟ ਮਿਲਣੀ ਹੋਣੀ ਕੋਈ।
ਬਣੂਗਾ ਕੁਝ ਹੁਣ ਉਹਨਾਂ ਦਾ? ਉਹ ਕਹਿੰਦੇ ਅਸੀਂ ਪੰਜਾਬ ਅੱਜ, ਉਹ ਕਹਿੰਦੇ ਅਸੀਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੋਈ ਆ, ਲੋਕ ਸਾਡੇ ਨਾਲ ਨੇ।
congress ਆ ਜੂਗਾ, ਉਹ ਨਹੀਂ ਆਉਂਦੇ ਨਾ ਨਾ, ਪਾਉਂਦੇ ਨਹੀਂ ਲੋਕ ਵੋਟਾਂ, ਕੋਈ ਨਹੀਂ ਪਾਉਂਦਾ ਵੋਟਾਂ ਨੂੰ ਛੇਤੀ, ਕੋਈ ਨਹੀਂ ਪਾਉਂਦਾ ਨਾ।
ਤੁਸੀਂ ਤਾਂ ਕਹਿ ਰਹੇ ਹੋ ਨਾਲ ਨਹੀਂ ਹੈਗੇ। ਫਿਰ ਉਹਨਾਂ ਦਾ ਭਵਿੱਖ ਕਿਵੇਂ ਦੇਖਦੇ ਹੋ ਤੁਸੀਂ ਫਿਰ?
congress ਆ ਸਕਦੀ ਹੈ, ਕੋਈ ਕਿਹੜਾ ਦੇ ਕੋਈ ਸੁਣਦਾ ਹੀ ਨਹੀਂ ਉਹਨਾਂ ਦਾ ਹੁਣ ਤੇ,
ਫਿਰ ਉਹ ਕਰਨਗੇ ਕੀ ਅੱਗੇ?
ਕੁਛ ਵੀ ਨਹੀਂ ਕਰ ਸਕਦੇ। ਜਾਇਦਾਦ ਬਣਾ ਲਈ ਬਥੇਰੀ ਆਪਣੀਆਂ, ਖਾਣ ਤੱਕ ਧਿਆਨ ਉਹਨਾਂ ਦਾ। ਇਹ ਥੋੜਾ ਰਿਪੋਰਟ ਬਣਨਾ ਵੱਢਿਆ ਉਹਨਾਂ ਨੇ। ਹਾਂਜੀ,
ਤੁਹਾਨੂੰ ਲੱਗਦਾ ਨਹੀਂ ਵੀ ਕਾਰਵਾਈ ਫਿਰ ਇਹਨਾਂ ਤੇ ਵੀ ਹੋਣੀ ਚਾਹੀਦੀ ਹੈ ਜਿਵੇਂ congress ਵਾਲਿਆਂ ਤੋਂ ਹੋਈ ਨੇ?
ਹੋਣੀ ਚਾਹੀਦੀ ਕਾਰਵਾਈ ਸਾਰਿਆਂ ਤੇ ਹੋਣੀ ਚਾਹੀਦੀ ਹੈ, ਇਹਦੇ ਵੀ ਸੁਖਬੀਰ ਦਾ ਵੀ ਹੋਣੀ ਚਾਹੀਦੀ ਕਾਰਵਾਈ, ਪਿੱਛੋਂ ਕਰਨਾ ਚਾਹੀਦਾ ਪਤਾ।
ਕਿਉਂ ਨਹੀਂ ਹੋ ਰਹੀ? ਕਿਉਂ ਨਹੀਂ ਹੋ ਰਹੀ? ਭਗਵੰਤ ਮਾਨ ਡਰਦੇ ਨੇ।
ਭਗਵੰਤ ਮਾਨ ਡਰਦਾ ਹੀ ਆ, ਹੋਰ ਕੀ ਹੈ, ਡਰ ਰਿਹਾ ਉਹ। ਤਕੜੀਆਂ ਪਾਰਟੀਆਂ ਨੇ ਮਰਾ ਦੇਣਗੇ ਉਹਨੂੰ, ਹੋਰ ਕੀ ਹੈ, ਮਰਾ ਦੇਣਗੇ ਉਹਨੂੰ, ਛੱਡਣਗੇ ਕਿਤੇ।
ਅੱਛਾ, ਅੱਗੇ ਹੁਣ ਵੋਟਾਂ ਫੇਰ ਆ ਰਹੀਆਂ ਨੇ ਲੋਕ ਸਭਾ ਦੀਆਂ, ਪ੍ਰਧਾਨ ਮੰਤਰੀ ਤੁਹਾਨੂੰ ਕਿਹੜਾ ਠੀਕ ਲੱਗਦਾ ਹੈ? ਨਰਿੰਦਰ ਮੋਦੀ 2 ਟਰਮ ਰਹੇ ਨੇ।
ਕੋਈ ਹੁਣ ਐਮਪੀ ਦੀਆਂ ਵੋਟਾਂ ਆ ਰਹੀਆਂ ਨੇ, ਹੁਣ ਪਤਾ ਲੱਗ ਜੂਗਾ ਵੀ ਐਮਪੀ ਚ ਕੌਣ ਬਣਦਾ।
ਅੱਛਾ,
ਭਗਵੰਤ ਮਾਨ ਹੀ ਬਣੂਗਾ, ਆਊਗਾ ਤਾਂ ਵੀ ਸੀਟਾਂ ਲੈ ਕੇ ਜਾਊ।
ਨਹੀਂ ਮੈਂ ਤੁਹਾਡੀ ਗੱਲ ਮੰਨਦਾ, ਪਰ bjp ਦੀ ਗੱਲ ਕੀਤੀ ਜਾਵੇ ਤਾਂ ਵੱਡੀ ਪਾਰਟੀ ਹੈ ਦੇਸ਼ ਦੇ ਵਿੱਚ, ਬਾਕੀ ਤਾਂ ਚਲੋ ਇਕੱਠੇ, ਬਾਕੀ ਤਾਂ ਇਕੱਠੇ ਹੋ ਗਏ ਸੀ ਨਾ,
bjp ਤਾਂ ਜਮੀ ਖਾ ਰਿਹਾ ਸਾਰੇ, bjp ਤਾਂ ਖਾ ਰਹੀ ਸਾਰਾ ਕੁਛ, ਉਸ ਕਰਾ ਰਿਹਾ,
ਫਿਰ ਉਹਦਾ ਮੁਕਾਬਲਾ ਕੌਣ ਕਰੂਗਾ ਇਹ ਵੀ ਦੇਖੋ।
ਆਹੀ ਕਰੂਗਾ ਹੀ ਬਸ, ਹੁਣ ਤਾਂ congress ਹੀ ਕਰੂ।
india ਗੱਠਜੋੜ।
ਜਾਂ ਫਿਰ ਗੱਠਜੋੜ ਹੋਊਗਾ ਇਹਨਾਂ ਦਾ।
ਗੱਠਜੋੜ 'ਚ ਵੀ ਸਾਰਾ ਕੁਝ ਕਹਿੰਦੇ ਠੀਕ ਠਾਕ ਨਹੀਂ ਹੈਗਾ।
ਦੇਖੋ ਜੀ, ਠੀਕ ਠਾਕ ਤਾਂ ਨਹੀਂ ਹੈ, ਉਹ ਸੀਟਾਂ ਪਿੱਛੇ ਲੜੀ ਜਾਣਾ ਇਹਨਾਂ ਨੇ। ਹੁਣ ਜਿਵੇਂ ਇਹਨੇ ਭਗਵੰਤ ਮਾਨ ਨੇ ਕਣਕ ਬੰਦ ਕਰੀ ਵੀ ਹੈ, ਹੁਣ ਕਹਿੰਦਾ ਡਿਪੂ ਖੋਲ ਰਿਹਾ, ਦੇਖੋ ਕਰਦਾ ਕਿ ਨਹੀਂ।
ਹੁਣ ਉਹ ਇਹ ਵੀ ਕਹਿ ਰਹੇ ਨੇ ਵੀ ਅੰਦਾਜ਼ਾ ਹੈਗਾ ਵੀ ਜਿਹੜੀ ਹੁਣ 1 ਤਰੀਕ ਆਉਣੀ ਹੈ, ਆਟਾ ਜਿਹੜਾ ਉਹ ਘਰਾਂ ਤੱਕ ਪਹੁੰਚਾਇਆ ਜਾਊਗਾ, ਤੁਹਾਨੂੰ ਲਾਈਨ 'ਚ ਖੜਨ ਦੀ ਵੀ ਲੋੜ ਨਹੀਂ। ਇਹ ਕੰਮ ਠੀਕ ਹੈ?
ਠੀਕ ਹੈ, ਜੇ ਖੁੱਲ੍ਹੀ ਉਹ ਸਾਡੇ ਤਾਂ ਖੁੱਲ੍ਹ ਰਿਹਾ।
ਕਣਕ ਨਹੀਂ ਮਿਲਣੀ, ਆਟਾ ਮਿਲੂਗਾ ਫਿਰ। ਆਟਾ ਠੀਕ ਹੈ?
ਆਟਾ ਵੀ ਠੀਕ ਹੈ, ਕਣਕ ਲੈਣਗੇ ਸਾਰੇ, ਆਟਾ ਨਹੀਂ ਲੈਂਦਾ ਕੋਈ ਵੀ।
ਆਟਾ ਕਾਹਤੋਂ?
ਆਟੇ ਦਾ ਕੀ ਪਤਾ ਕਿਵੇਂ ਹੋਊ ਕਿਵੇਂ ਨਹੀਂ, ਅਗਲਾ ਧੋਕ ਦਾ ਪਿਆ ਹੁੰਦਾ ਆਪਣਾ ਵਧੀਆ, ਧੋਕ ਦਾ ਪਿਆ ਹਾਲ ਨੇ ਆਪਣੀ ਤਾਂ ਧੋਕ ਜਿਹੋ ਜਿਹੀ ਕਣਕ ਆਊਗੀ ਉਹ ਹੀ ਕਰ ਲੈਂਦਾ ਫਿਰ।
ਆਟਾ ਖਰਾਬ ਹੋਣ ਦਾ ਵੀ ਖਤਰਾ ਹੈ ਨਾ ਜ਼ਿਆਦਾ।
ਖਬਰ ਕੱਦਾ ਕੁ ਪਿਆ ਹੋਊਗਾ, ਸੁੰਡੀਆਂ ਹੋਣਗੇ ਵਿੱਚ, ਕੀ ਹੋਊਗਾ ਕੀ ਨਹੀਂ।
ਇੱਕ ਉਹ ਚਾਹੀਦੀ ਜੀ ਅਫੀਮ ਦੀ ਖੇਤੀ।
ਅੱਛਾ।
ਹਾਂ,
ਅਫੀਮ ਦੀ ਖੇਤੀ ਵੀ ਲਾਗੂ ਹੋਈ ਵਧੀਆ ਹੈ।
ਇੱਕ ਬਿਲਕੁਲ ਤੁਸੀਂ ਸਵਾਲ ਕਰਿਆ, ਅਸੀਂ ਪ੍ਰੋਗਰਾਮ ਵੀ ਬਹੁਤ ਕਰੇ ਨੇ ਇਹਦੇ ਉੱਤੇ ਵੀ ਜਿਵੇਂ ਪੰਜਾਬ ਦੇ ਵਿੱਚ ਡਰੱਗ ਵੱਡੀ ਸਮੱਸਿਆ ਹੈ ਤੇ ਪਹਿਲਾਂ ਜਿਹੜੇ ਬਜ਼ੁਰਗ ਸੀਗੇ ਉਹ ਪੋਸਤ ਦੀ ਵਰਤੋਂ ਕਰਦੇ ਸੀਗੇ, ਬਾਕੀ ਸੂਬਿਆਂ 'ਚ ਹੋ ਵੀ ਰਹੀ ਹੈ, ਪੰਜਾਬ 'ਚ ਕਿਉਂ ਨਹੀਂ ਕਰਵਾਈ ਜਾ ਰਹੀ?
ਹਾਂਜੀ, ਹਾਂ ਕਰਦੇ ਤੇ ਹੋ ਰਹੀ ਹੈ।
ਪਾਣੀ ਵੀ ਹੇਠਾਂ ਜਾ ਰਿਹਾ, ਕਾਰਨ ਕੀ ਹੈ?
ਇਹ ਜਿਹੜੇ ਸਿੰਥੈਟਿਕ ਗੋਲੀਆਂ ਫੈਕਟਰੀਆਂ ਵਾਲੇ ਨੇ, ਇਹ ਨਹੀਂ ਹੋਣ ਦੇ ਰਹੇ ਕਮਿਸ਼ਨਰ ਵਾਲੇ।
ਅੱਛਾ।
ਇਹਨਾਂ ਨੂੰ ਵੀ ਸਾਡਾ ਮਾਲ ਨਹੀਂ ਨਾ ਵਿਕਣਾ ਗੋਲੀਆਂ, ਜਿਹੜੀ ਗੋਲੀ ਹੁਣ ਵਿਕ ਰਹੀ ਹੈ ਨਸ਼ੇ ਵਾਲੀ, ਜੇ ਹੁਣ ਪੋਸਤ ਦੀ ਖੇਤੀ ਸ਼ੁਰੂ ਕਰ ਦੇਣ ਇਹ, ਆ ਜਿਹੜੀ ਨਵੀਂ ਪਨੀਰੀ ਇਹ ਬਚ ਰਹੂਗੀ।
ਹੂੰ ਜਿਵੇਂ ਉਹਦੀ ਵਰਤੋਂ ਦਵਾਈਆਂ 'ਚ ਵੀ ਹੁੰਦੀ ਹੈ, ਅਫਗਾਨਿਸਤਾਨ ਵਰਗੇ ਹੋਰ ਕੰਟਰੀਆਂ ਤੋਂ ਮੰਗਾਈ ਜਾਂਦੀ ਹੈ, ਹੈਨਾ, ਇੰਪੋਰਟ ਕਰਵਾ ਕੇ ਬਹੁਤ ਵੱਡੇ ਪੱਧਰ ਤੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਪਰ ਜੇ ਇੱਥੇ ਹੋਵੇ, ਤੁਸੀਂ ਮੰਨਦੇ ਹੋ ਵੀ ਕਿਸਾਨ ਵੀ ਬਚ ਜਾਣਗੇ ਇਹਦੇ ਨਾਲ?
ਇੱਥੇ ਕਿਸਾਨਾਂ ਨੂੰ ਆਮਦਨ ਹੋਊਗੀ, ਨਾਲ ਸਰਕਾਰ ਨੂੰ ਆਮਦਨ ਹੋਊਗੀ ਜੇ ਇੱਥੇ ਖੇਤੀ ਕਰਾਉਣ ਇਹ। ਉੱਥੋਂ ਵੀ ਤਾਂ ਖਰੀਦ ਕੇ ਲਿਆਉਂਦੇ ਨੇ ਇਹ। ਇੱਥੇ
ਇਹ ਪੰਜਾਬ 'ਚ ਕਿਉਂ ਨਹੀਂ ਕਰਵਾ ਰਹੇ? ਇਹ ਨਾਲ ਲੱਗਦਾ ਰਾਜਸਥਾਨ, ਉੱਥੇ ਹੋ ਰਹੀ ਹੈ।
ਉੱਥੇ ਹੋ ਰਹੀ ਹੈ। ਇਹ ਕਮਿਸ਼ਨਰ ਵਾਲੇ ਜਿਹੜੇ ਫੈਕਟਰੀਆਂ ਵਾਲੇ ਦਵਾਈਆਂ ਬਣਾ ਰਹੇ ਨੇ, ਬ੍ਰਹਮਿੰਦਰਾ ਦੀ ਫੈਕਟਰੀ ਲਾਈ ਵੀ ਹੈ।
navjotsidhu ਵੀ ਕਹਿੰਦੇ ਨੇ ਹੋਣੀ ਚਾਹੀਦੀ ਹੈ।
ਹਾਂਜੀ, ਉਹਨੇ ਪਿੱਛੇ ਗਾਂਧੀ ਨੇ ਵੀ ਕਿਹਾ ਤੇ ਡਾਕਟਰ ਗਾਂਧੀ ਨੇ, ਹਾਂਜੀ, ਉਹਨੇ ਵੀ ਮੁੱਦਾ ਚੱਕਿਆ ਤਾ ਰਾਜ ਸਭਾ 'ਚ, ਉੱਥੇ ਲੋਕ ਸਭਾ 'ਚ।
ਧਰਮਵੀਰ ਗਾਂਧੀ ਨੇ।
ਉਹ ਇਕੱਲਾ ਬੰਦਾ ਤਾਂ ਨਾ ਜ਼ਿਆਦਾ, ਉਹ ਇਕੱਲੇ ਦੀ ਸੁਣੀ ਨਹੀਂ ਕਿਸੇ ਨੇ, ਤੇ ਬੰਦੇ ਤੇ ਚਾਰ ਤੇ ਉਹ ਇਕੱਲਾ ਬੋਲਦਾ ਤਾ ਉਹ।
ਇੱਕ ਇਹ ਦੱਸੋ ਵੀ ਜਿਵੇਂ ਮੰਨ ਲਓ ਪੁਰਾਣੇ ਬਜ਼ੁਰਗ ਵੀ ਖਾਂਦੇ ਸੀ, ਅੱਜ ਕੱਲ੍ਹ ਲੋਕ ਗੱਲਾਂ ਕਰਦੇ ਨੇ ਵੀ ਉਹ ਕੰਮ ਕਰਦੇ ਸੀ ਖੇਤਾਂ 'ਚ, ਅੱਜ ਕੱਲ੍ਹ ਤਾਂ ਨੌਜਵਾਨ ਕਹਿੰਦੇ ਨੇ ਸਾਨੂੰ ਕੁਰਸੀ ਮਿਲ ਜਾਵੇ।
ਹਾਂਜੀ ਹਾਂ
ਪਹਿਲਾਂ ਉਹ ਸਾਰਾ ਸਾਰਾ ਦਿਨ ਲੱਗੇ ਰਹਿੰਦੇ ਸੀ, ਚਲੋ ਇਹਦੀ ਵਰਤੋਂ ਕਰਦੇ ਸੀਗੇ, ਇਹਦੇ ਨਾਲ ਕੋਈ ਮੌਤ ਵੀ ਨਹੀਂ ਹੁੰਦੀ ਤੇ ਬਿਮਾਰੀਆਂ ਤੋਂ ਵੀ ਬਚੇ ਰਹਿੰਦੇ ਨੇ, ਕੰਮ ਵੀ ਕਰਦੇ ਸੀਗੇ।
ਹਾਂ ਕਰਦੇ ਸੀ ਨਾ ਜੀ,
ਹੋਰ ਕੀ ਫਾਇਦੇ ਨੇ ਇਹਦੇ?
ਬਹੁਤ ਫਰਕ ਹੈ ਜੀ। ਬੀਪੀ ਨਹੀਂ ਵੱਧਦਾ ਇਹ ਤੋਂ, ਖੂਨ ਗਾੜਾ ਨਹੀਂ ਹੁੰਦਾ ਹੈਗਾ, ਬਲੱਡ, ਇਹ ਬਹੁਤ ਚੀਜ਼ਾਂ ਨੇ।
ਹੂੰ
ਅਟੈਕ ਨਹੀਂ ਹੁੰਦਾ ਬੰਦੇ ਨੂੰ,
ਅਟੈਕ ਤੋਂ ਵੀ ਰੋਕਦੀ ਹੈ,
ਮਤਲਬ ਉਹੀ ਗੱਲ ਹੈ ਵੀ ਜਿਹੜੀ ਵਰਤੋਂ ਤਾਂ ਲੋਕ ਅੱਜ ਵੀ ਕਰ ਰਹੇ ਨੇ ਪੰਜਾਬ ਦੇ, ਪਰ ਹੁਣ 2 ਨੰਬਰ 'ਚ ਆ ਰਹੀ ਹੈ 15 15 12 12 ਹਜ਼ਾਰ ਨੂੰ, ਹੈ ਨਾ?
ਅਧਰੰਗ ਨਹੀਂ ਹੁੰਦਾ। ਉਹਦਾ ਕੀ ਫਾਇਦਾ, 1800 ਨੂੰ ਤੋਲਾ ਮਿਲਦਾ, 2000 ਨੂੰ ਤੋਲਾ, 1800 ਨੂੰ ਤੋਲਾ।
ਜੇ ਇੱਥੇ ਹੋਵੇ ਤਾਂ ਇੰਨੇ ਦੇ ਵਿੱਚ ਸਟਾਕ ਮਿਲੇ, ਸਟਾਕ।
ਐਸੇ ਸਟਾਰਟ ਕੇ ਮਿਲੇ, ਨਾਲੇ ਪਿਓਰ ਮਿਲੇ
ਨਾਲੇ ਪਿਓਰ ਮਿਲੂਗੀ ਨਾ, ਨਾਲੇ ਦੂਆ ਨਹੀਂ ਹੈਗਾ, ਨਿਕਲੀ ਰਲਾਉਂਦਾ ਕੋਈ
ਹੈ। ਹਾਂ,
ਧੰਨਵਾਦ ਜੀ।
ਮਾਲ ਨਹੀਂ ਕਰਦਾ।
ਹੁਣ ਮਾਲ ਆ ਤਾਂ ਰਿਹਾ, ਬਹੁਤ ਆ ਰਿਹਾ ਸਰਕਾਰ ਪੁਲਿਸ ਦੇ ਮਿਲਾਵਟ ਨਾਲ। ਇਹ ਸਾਰਾ ਉਹ ਘਪਲਾ ਕਰਕੇ ਵੇਚ ਰਹੇ ਨੇ, ਮਿਲਾਵਟ ਕਰਕੇ ਵੇਚ ਰਹੇ ਨੇ, ਵਿਕਦਾ ਰਿਹਾ ਫਿਰ ਵੀ।
ਧੰਨਵਾਦ ਜੀ। ਤਾਂ ਸਾਡੇ ਨਾਲ ਸਨ ਪਿੰਡ ਆਨੰਦਪੁਰ ਕੇਸ਼ੋਂ ਦੇ ਬਹੁਤ ਸਾਰੇ ਬਜ਼ੁਰਗ, ਨੌਜਵਾਨ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਪਿਛਲੀਆਂ ਸਰਕਾਰਾਂ ਨੇ ਕੰਮਕਾਰ ਕੀਤੇ ਨੇ ਤੇ ਨਵੀਆਂ ਸਰਕਾਰਾਂ ਨੇ ਕੀ ਕੁਝ ਜਿਹੜਾ ਅੱਗੇ ਕੀਤਾ ਹੈ। ਮਾਨ ਸਰਕਾਰ ਤੋਂ ਕਿੰਨੀਆਂ ਕੁ ਉਮੀਦਾਂ ਨੇ, ਕਿਉਂਕਿ ਸਵਾਲ ਵੀ ਚੁੱਕੇ ਜਾ ਰਹੇ ਨੇ ਕਿ ਇਹਨਾਂ ਦੇ ਹਲਕੇ ਦੇ ਵਿੱਚ ਜਾਂ ਏਰੀਏ ਦੇ ਵਿੱਚ ਹੀ ਡਿਵੈਲਪਮੈਂਟ ਨਹੀਂ ਹੋਈ ਹੈਗੀ, ਸੜਕਾਂ ਦੇ ਵੀ ਜਿਹੜੇ ਮੰਦੇ ਹਾਲ ਨੇ ਤੇ ਹੋਰ ਵੀ ਇਹਨਾਂ ਨੇ ਬਹੁਤ ਸਾਰੀਆਂ ਡਿਮਾਂਡਸ ਕੀਤੀਆਂ ਨੇ ਕਿ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਣ। ਕੈਮਰਾਮੈਨ ਗੁਰਿੰਦਰ ਸਿੰਘ ਟਵਾਣਾ ਨਾਲ gurpreetsinghchattha, nidarpunjabimedia, Patiala.